ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਕੀ ਹਾਲ ਚਾਲ ਨੇ ਜੀ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਜੇ ਆਰੀ ਵਰਕ ਦੇ ਸੂਟ ਹੈ ਜਿਹੜੇ ਉਹ ਲੈ ਕੇ ਆਏ ਆ। ਉਹਦੇ ਵਿੱਚ ਸਾਰੇ ਸੂਟਾਂ ਲਈ ਆਰੀ ਮਿਕਸ ਵਰਕ ਹੋਊਗਾ, ਜਿੱਦਾਂ ਆਰੀ ਦਾ ਵਰਕ ਹੋ ਕੇ ਉਹਦੇ ਉੱਪਰ ਹੈਂਡ ਦਾ ਟੱਚ ਹੈ ਜਿਹੜਾ ਉਹ ਦਿੱਤਾ ਜਾਂਦਾ ਹੈ। ਜਿੱਦਾਂ ਆਪਣਾ ਹੁੰਦਾ, ਆਪਾਂ ਕਈ ਸੂਟ ਹੁੰਦੇ ਆਪਾਂ ਤਿਆਰ ਕਰਾਉਣੇ ਹੁੰਦੇ ਨੇ ਵੀ ਆਪਾਂ ਨਹੀਂ ਚਲੋ ਜ਼ਿਆਦਾ ਕੋਸਟਲੀ ਬਣਵਾਉਣੇ ਹੁੰਦੇ, ਤਾਂ ਜਿਹੜਾ Hand Work ਹੁੰਦਾ ਉਹਦੀ ਵੀ ਕਾਪੀ ਬਣ ਜਾਂਦੀ ਹੁੰਦੀ ਆ। ਲਾਈਕ ਫਰਕ ਤਾਂ ਹੁੰਦਾ ਚਲੋ ਥੋੜ੍ਹਾ ਜਿਹਾ, ਪਰ ਬਹੁਤ ਹੀ ਸੋਹਣੇ ਤਿਆਰ ਹੁੰਦੇ ਆ ਸੂਟ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਸਾਰੇ ਸੂਟ ਆਪਣੇ, ਤੇ ਮੈਂ ਤੁਹਾਨੂੰ ਦਿਖਾਉਣੀ ਆ ਸਾਰੇ ਸੂਟ, ਤੇ ਬਿਲਕੁਲ ਵੀ ਸਕਿਪ ਨਾ ਕਰਿਓ ਵੀਡੀਓਜ਼ ਨੂੰ, ਠੀਕ ਹੈ ਜੀ। ਤੁਸੀਂ ਸਾਰੀਆਂ ਵੀਡੀਓਜ਼ ਨੂੰ ਆਪਣੀਆਂ ਨੂੰ ਬਹੁਤ ਸਾਰਾ ਪਿਆਰ ਦੇਣ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਦੇਖੋ ਸਾਰੇ ਸੂਟ, ਸਕਿਪ ਨਾ ਕਰਿਓ ਵੀਡੀਓ ਨੂੰ, ਠੀਕ ਹੈ ਜੀ। ਤੇ ਸਾਰੇ ਜਣੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੇ ਲੱਗੇ ਆ ਸਾਡੇ ਸੂਟ।
ਦੇਖੋ, ਸਭ ਤੋਂ ਪਹਿਲਾਂ ਆਪਾਂ ਤੁਹਾਡੇ ਲਈ ਇਹ ਪਿੰਕ ਕਲਰ ਦਾ ਸੂਟ ਹੈ ਜਿਹੜਾ ਉਹ ਲੈ ਕੇ ਆਏ ਆ। ਇਹਦੇ ਉੱਪਰ ਬਹੁਤ ਸੋਹਣਾ ਗਾਜਰੀ ਪੈਚ ਲਗਾ ਕੇ ਬਹੁਤ ਸੋਹਣਾ ਹੈ ਆਪਣਾ ਆਰੀ ਮਿਕਸ ਕੰਮ ਹੋਇਆ ਹੋਇਆ, ਆਰੀ ਦਾ ਕੰਮ ਕਰਕੇ ਇਹਦੇ ਉੱਪਰ ਹੈਂਡ ਦਾ ਟੱਚ ਦਿੱਤਾ ਹੋਇਆ ਸਾਰਾ। ਇਹ ਦੇਖੋ, ਬਹੁਤ ਸੋਹਣਾ ਆਈਡੀਆ ਬਣਿਆ ਹੈ ਇਹ ਵਾਲਾ। ਇਹਦੇ ਬੈਕ ਸਾਈਡ ਤੇ ਵੀ ਇੱਦਾਂ ਹੀ ਸੇਮ ਵਰਕ ਹੋਇਆ ਹੋਇਆ। ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਤੇ ਉਹ ਵਾਲਾ ਸੂਟ ਬਹੁਤ ਰੈਡੀ ਹੋ ਰਹੇ ਨੇ ਇੱਦਾਂ ਦੇ, ਠੀਕ ਹੈ ਜੀ। ਤੇ ਇਹ ਆਪਾਂ ਪਿੰਕ ਕਲਰ ਦੇ ਵਿੱਚ ਗਾਜਰੀ ਪੈਚ ਲਗਾ ਕੇ ਫਰੰਟ ਤੇ ਬੈਕ ਸਾਈਡ ਵੀ ਚਾਕਾਂ ਦੇ ਘੇਰੇ ਤੇ ਕੰਮ ਦਿੱਤਾ, ਬਹੁਤ ਸੋਹਣਾ ਕੰਮ ਬਣਿਆ ਹੋਇਆ ਜੀ ਇਹਦੇ ਉੱਪਰ। ਆਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ, ਨੈਕ ਦੇ ਉੱਪਰ ਇਹਦੇ ਇਦਾਂ ਪੱਟੀ ਹੋਊਗੀ, ਠੀਕ ਹੈ ਜੀ। ਥੋੜ੍ਹਾ ਜਿਹਾ ਕੰਮ ਆਪਾਂ ਇਹਦੀ ਨੈਕ ਤੇ ਵੀ ਦਿੱਤਾ ਗਾ। ਇਹ ਬਹੁਤ ਸੋਹਣਾ ਆਈਡੀਆ ਹੁੰਦਾ ਵੀ ਜਦੋਂ ਆਪਾਂ ਚਲੋ ਨਹੀਂ ਜ਼ਿਆਦਾ ਕੋਸਟਲੀ ਸੂਟ ਲੈਣੇ ਹੁੰਦੇ ਤਾਂ ਆਪਾਂ ਇਹ ਆਰੀ ਮਿਕਸ ਵਰਕ ਦੇ ਆਪਾਂ ਇੱਦਾਂ ਰੈਡੀ ਕਰਵਾ ਸਕਦੇ ਹਾਂ। ਬਹੁਤ ਪਿਆਰੇ ਸੂਟ ਬਣਦੇ ਆ ਇੱਦਾਂ ਇਹ ਰੈਡੀ ਹੋ ਕੇ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਕੰਮ ਬਣਿਆ ਹੋਇਆ ਇਹਦੇ ਵਿੱਚ, ਪਿਆਰਾ ਜਿਹਾ ਕੰਮ ਬਣਿਆ ਹੋਇਆ ਸਾਰਾ। ਤੇ ਤੁਸੀਂ ਵੀ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਸਾਰੇ ਸੂਟ ਆਪਣਾ, ਠੀਕ ਹੈ ਜੀ। ਤੇ ਆ ਤੁਸੀਂ ਸਲੀਵਸ ਵੀ ਦੇਖ ਸਕਦੇ ਇਹਦੀਆਂ ਕਿੰਨੀਆਂ ਪਿਆਰੀਆਂ ਬਣੀਆਂ ਹੋਈਆਂ, ਇੱਦਾਂ ਪੂਰੀਆਂ ਹੈਵੀ ਬਣੀਆਂ ਹੋਈਆਂ ਨੇ ਸਲੀਵਸ ਵੀ ਇਹਦੀਆਂ। ਜਰੀ ਦਾ ਕੰਮ ਹੋ ਕੇ ਉੱਪਰ ਸਿਤਾਰਾ ਤੇ ਮੋਤੀ ਦਾ ਕੰਮ ਕੀਤਾ ਹੋਇਆ ਇਹਦੇ ਉੱਪਰ। ਦੁਪੱਟਾ ਦੇਖੋ ਤੁਸੀਂ, ਡਬਲ ਸ਼ੇਡ ਇਹਦਾ ਆਪਾਂ ਦੁਪੱਟਾ ਡਾਈ ਕਰਕੇ ਪਿੰਕ ਤੇ ਗਾਜਰੀ ਕਲਰ ਦਾ ਦੁਪੱਟਾ ਆਪਾਂ ਰੈਡੀ ਕੀਤਾ ਜੀ। ਫੋਰ ਸਾਈਡ ਇਹਦੇ ਵਰਕ ਰਹੂਗਾ ਤੇ ਫਰੰਟ ਦੇ ਵਿੱਚ ਇਹਦੇ ਇੱਦਾਂ ਲਾਈਨਾਂ ਬਣੀਆਂ ਹੋਈਆਂ ਟੇਢੀਆਂ, ਠੀਕ ਹੈ ਜੀ। ਬਹੁਤ ਸੋਹਣਾ ਕੰਮ ਹੋਇਆ ਹੈ, ਬਹੁਤ ਹੀ ਜ਼ਿਆਦਾ ਪਿਆਰਾ ਕੰਮ ਹੋਇਆ ਹੋਇਆ ਇਹਦੇ ਉੱਪਰ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਸਾਰੇ ਜਣੇ ਜ਼ਰੂਰ ਦੱਸਿਓ ਜੀ। ਤੇ ਨੈਕਸਟ ਸੂਟ ਹੈ ਜੀ ਆਪਣਾ ਇਹ ਵਾਲਾ ਰਹੂਗਾ, ਇਹ ਬਲੂ ਕਲਰ ਦਾ ਸੂਟ ਆ। ਇਹਦੇ ਉੱਪਰ ਵੀ ਆਪਾਂ ਗਾਜਰੀ ਪੈਚ ਲਗਾ ਕੇ, ਠੀਕ ਹੈ ਜੀ, ਆਰੀ ਮਿਕਸ ਕੰਮ ਹੈ ਜਿਹੜਾ ਉਹ ਕੀਤਾ ਹੋਇਆ। ਇਹ ਵਾਲਾ ਇਹਦਾ ਘੇਰਾ ਰਹੂਗਾ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਇਦਾਂ ਨੀਚੇ ਬਾਰਡਰ ਬਣਾ ਕੇ ਉੱਪਰ ਇਹਦੇ ਜਿਹੜੇ ਹੈਗੇ ਆ ਫਲਾਰ ਬਣਾਏ ਹੋਏ ਆ। ਇਹ ਇਦਾਂ ਵੀ ਹੋ ਜਾਂਦਾ ਹੁੰਦਾ ਵੀ ਜਿੱਦਾਂ ਆਪਾਂ ਹੈਂਡ ਦਾ ਡਿਜ਼ਾਈਨ ਦੇਖ ਲਿਆ ਤਾਂ ਇਹ ਆਰੀ ਮਿਕਸ ਵਰਕ ਵਿੱਚ ਵੀ ਤਿਆਰ ਹੋ ਜਾਂਦਾ। ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ, ਠੀਕ ਹੈ ਜੀ। ਨੈਕ ਦੇ ਉੱਪਰ ਵੀ ਇਹਦੇ ਕੰਮ ਹੋਇਆ ਹੋਇਆ ਹੈਗਾ, ਠੀਕ ਹੈ। ਤੇ ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ ਇਹ।
ਤੇ ਥਰਡ ਸੂਟ ਹੈ ਜੀ ਆਪਣਾ, ਇਹ ਸ਼ਿਮਰ ਸਟੱਫ ਦੇ ਉੱਪਰ ਆਪਾਂ ਸੂਟ ਨੂੰ ਰੈਡੀ ਕੀਤਾ। ਇਹ ਵਾਲਾ ਜੀ ਇਹਦਾ ਘੇਰਾ ਬਣਿਆ ਹੋਇਆ ਤੇ ਇਹਦੀ ਨੈਕ ਦੇ ਉੱਪਰ ਕੰਮ ਹੋਇਆ ਹੋਇਆ। ਇਹ ਵੀ ਆਪਣੇ ਕਸਟਮਰ ਦੀ ਡਿਮਾਂਡ ਸੀਗੀ ਕਿ ਉਹਨਾਂ ਦਾ Hand Work ਦਾ ਡਿਜ਼ਾਈਨ ਸੀ, ਉਹ ਕਹਿੰਦੇ ਅਸੀਂ ਜ਼ਿਆਦਾ ਨਹੀਂ ਕੋਸਟਲੀ ਬਣਵਾਉਣਾ। ਫਿਰ ਇਹ ਵੀ ਆਪਾਂ aari mix work ਦੇ ਵਿੱਚ ਰੈਡੀ ਕੀਤਾ ਹੈਗਾ। ਤੁਸੀਂ ਦੇਖ ਸਕਦੇ ਹੋ ਫੋਰ ਸਾਈਡ ਇਹਦੇ ਇੱਦਾਂ ਖੁੰਝਿਆਂ ਦੇ ਉੱਪਰ, ਕਾਰਨਰ ਦੇ ਉੱਪਰ ਕੰਮ ਹੋਇਆ ਹੋਇਆ, ਵਿੱਚ ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ। ਬਹੁਤ ਪਿਆਰਾ ਕੰਮ ਹੈ ਜੀ ਇਹ ਵੀ। ਵਿੱਚ ਆਪਾਂ ਪਿੰਕ ਕਲਰ ਦਾ ਥ੍ਰੈਡ ਯੂਜ਼ ਕੀਤਾ ਤੇ ਜਰੀ ਦਾ ਕੰਮ ਹੋਇਆ ਹੈ ਤੇ ਉੱਪਰ ਸਾਰਾ ਆਪਾਂ ਇਹਦੇ ਕਟਦਾਣਾ ਮੋਤੀ ਲਗਾ ਕੇ ਕੰਮ ਕੀਤਾ ਹੋਇਆ। ਬਹੁਤ ਪਿਆਰਾ ਜਿਹਾ ਕੰਮ ਹੈ ਜਿਹੜਾ ਜੀ ਇਹਦੇ ਉੱਪਰ ਹੋਇਆ ਹੋਇਆ, ਠੀਕ ਹੈ ਜੀ। ਤੇ ਨਾਲ ਜੀ ਇਹ ਗਾਜਰੀ ਸੂਟ ਦੇ ਪੌਂਚੇ ਤੇ ਵੀ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਜਿਹਾ ਵਰਕ ਇਹਦੇ ਪੌਂਚੇ ਦੇ ਉੱਪਰ ਵੀ ਹੋਇਆ ਹੋਇਆ, ਇਦਾਂ ਹੀ ਜਿੱਦਾਂ ਕਿ ਸਲੀਵਸ ਦੇ ਉੱਪਰ ਬਣਿਆ ਹੋਇਆ ਡਿਜ਼ਾਈਨ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ ਆਪਣੇ ਇਹ ਸ਼ਿਮਰ ਸਟੱਫ ਦਾ। ਤੇ ਨੈਕਸਟ ਸੂਟ ਹੈਗਾ ਜੀ ਆਪਣਾ ਯੈਲੋ ਕਲਰ ਦਾ ਸੂਟ ਆ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ ਵੀ ਆਪਣਾ। ਇਹ ਵੀ Hand Work ਦੀ ਹੀ ਕਾਪੀ ਆ, ਠੀਕ ਹੈ ਜੀ। ਆਰੀ ਮਿਕਸ ਦੇ ਵਿੱਚ ਆਪਾਂ ਰੈਡੀ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਇਹਦੀ ਨੈਕ ਬੀ ਸ਼ੇਪ ਨੈਕ ਰੱਖੀ ਗਈ ਹੈ ਤੇ ਸੈਂਟਰ ਪੈਨਲ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ। ਇਹਦੇ ਵਿੱਚ ਦਬਕਾ ਵੀ ਲਗਾਇਆ ਹੋਇਆ ਆਪਾਂ ਨੇ, ਦਬਕਾ ਲਗਾ ਕੇ ਦਬਕਾ, ਮੋਤੀ, ਕਟਦਾਨਾ, ਸਾਰਾ ਸਤਾਰਾ ਤੇ ਸਾਰਾ ਕੰਮ ਹੋਇਆ ਹੈ ਵਿੱਚ ਜਰੀ ਐਡ ਕਰਕੇ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਸੂਟ ਹੈ ਇਹ ਵੀ ਆਪਣਾ ਬਣ ਕੇ ਰੈਡੀ ਹੋਇਆ। ਇਹ ਵਾਲੀਆਂ ਜੀ ਇਹਦੀਆਂ ਸਲੀਵਸ ਰਹਿਣਗੀਆਂ ਤੇ ਇਦਾਂ ਹੀ ਸੇਮ ਇਹਦੇ ਹੀ ਬਾਟਮ ਦੇ ਉੱਪਰ ਕੰਮ ਹੈ ਜਿਹੜਾ ਉਹ ਰਹੂਗਾ ਜੀ, ਠੀਕ ਹੈ। ਬਹੁਤ ਸੋਹਣਾ ਲੇਸ ਵਗੈਰਾ ਲਗਾ ਕੇ ਆਪਾਂ ਇਹ ਸੂਟਾਂ ਨੂੰ ਡਿਜ਼ਾਈਨ ਕਰਾਂਗੇ, ਬਹੁਤ ਪਿਆਰਾ ਪਿਆਰਾ ਜਿਹਾ ਡਿਜ਼ਾਈਨ ਦੇਵਾਂਗੇ ਸਾਰੇ ਸੂਟਾਂ ਨੂੰ। ਤੇ ਉਸ ਤੋਂ ਬਾਅਦ 'ਚ ਜੀ ਆਪਣਾ ਇਹ ਵੈਲਵਟ ਦਾ ਸੂਟ ਸੀਗਾ। ਵੈਲਵਟ ਦੇ ਉੱਪਰ ਆਪਾਂ ਇਹ ਵੀ aari mix work ਹੈ ਜਿਹੜਾ ਰੱਖਿਆ। ਇਹਦੀ ਨੈਕ ਦੇਖ ਸਕਦੇ ਹੋ ਤੁਸੀਂ ਤੇ ਵਿੱਚ ਆਪਾਂ ਸਾਰੀਆਂ ਇਹਦੀ ਬੂਟੀਆਂ ਬਣਾਈਆਂ ਨੇ ਜੀ। ਤੇ ਘੇਰਾ ਜਿਹੜਾ ਉਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਇਹਦਾ ਘੇਰਾ ਰਹੂਗਾ ਜੀ। ਤੇ ਇਦਾਂ ਹੀ ਸੇਮ ਇਹਦੀਆਂ ਸਲੀਵਸ ਰਹਿਣਗੀਆਂ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਪਿਆਰਾ ਜਿਹਾ ਕੰਮ ਹੋਇਆ ਹੈ। ਇਹ ਵਾਲਾ ਸਲੀਵਸ ਦੇ ਉੱਪਰ ਕੰਮ ਰਹੂਗਾ ਜੀ, ਇਦਾਂ ਹੀ ਬੇਲ ਬਣਾ ਕੇ ਤੇ ਵਿੱਚ ਬੂਟੀਆਂ ਰਹਿਣਗੀਆਂ, ਠੀਕ ਹੈ ਜੀ। ਬਹੁਤ ਪਿਆਰਾ ਕੰਮ ਹੋਇਆ ਹੋਇਆ ਜੀ, ਬਹੁਤ ਫਿਨਿਸ਼ਿੰਗ ਦੇ ਨਾਲ ਆਪਣਾ ਸਾਰਾ ਕੰਮ ਹੋਇਆ ਹੈ, ਬਹੁਤ ਅੱਛਾ ਸੂਟ ਬਣਿਆ ਹੋਇਆ ਜੀ ਇਹ ਵੀ, ਠੀਕ ਹੈ ਜੀ। ਤੇ ਇਦਾਂ ਤੁਸੀਂ ਆਈਡੀਆ ਲਗਾ ਸਕਦੇ ਹੋ, ਠੀਕ ਹੈ ਜੀ। ਕਈ ਵਾਰ ਆਪਾਂ ਨਹੀਂ ਜ਼ਿਆਦਾ ਚਲੋ ਸੂਟਾਂ ਦੇ ਉੱਪਰ ਖਰਚ ਕਰਨਾ ਹੁੰਦਾ ਤਾਂ ਆਪਾਂ ਹੈਂਡ ਦੇ ਜਿਹੜੇ ਡਿਜ਼ਾਈਨ ਹੁੰਦੇ ਇੱਦਾਂ ਆਪਾਂ aari mix work ਦੇ ਵਿੱਚ ਵੀ ਆਪਾਂ ਰੈਡੀ ਕਰ ਲੈਂਦੇ ਹੁੰਦੇ ਹਾਂ, ਠੀਕ ਹੈ ਜੀ। ਇਹ ਸਾਰੇ ਸੂਟ ਨਹੀਂ ਤਾਂ ਮੈਂ ਬਾਅਦ 'ਚ ਵੀ ਸਟਿਚ ਹੋ ਕੇ ਵੀ ਦਿਖਾਉਣੇ ਸੀਗੇ, ਹੁਣ ਕੰਮ ਇੰਨਾ ਜ਼ਿਆਦਾ ਉੱਪਰ ਦੀ ਹੁੰਦਾ, ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ। ਬਸ ਮੈਨੂੰ ਇਹ ਹੁੰਦਾ ਕਿ ਚਲੋ ਦਿਖਾ ਦਈਏ ਸਾਰਿਆਂ ਨੂੰ ਸੂਟ ਆਪਾਂ ਵੀ ਕਿੱਦਾਂ ਦੇ ਰੈਡੀ ਕੀਤੇ ਆ। ਫਿਰ ਜਦੋਂ ਵੀ ਮੈਨੂੰ ਟਾਈਮ ਹੁੰਦਾ ਜੀ, ਅਨਸਟਿਚ ਸੂਟਾਂ ਦਾ ਟਾਈਮ ਹੁੰਦਾ, ਤਾਂ ਮੈਂ ਅਨਸਟਿਚ ਸੂਟ ਦੀ ਵੀ ਸੋਚਿਆ ਕਿ ਹੁਣ ਵੀਡੀਓ ਪਾਇਆ ਕਰੂੰਗੀ, ਠੀਕ ਹੈ ਜੀ। ਤੇ ਆਪਾਂ ਸਟਿਚ ਦੀ ਵੀ ਪਾਉਂਦੇ ਹਾਂ, ਜਦੋਂ ਸਟਿਚ ਕੀਤਾ ਹੁੰਦਾ ਸੂਟ ਉਦੋਂ ਵੀ ਵੀਡੀਓਜ਼ ਪਾਉਂਦੇ ਆ ਵੈਸੇ ਤਾਂ, ਪਰ ਕਈ ਵਾਰ ਨਹੀਂ ਪੈਂਦੀਆਂ ਹੁੰਦੀਆਂ, ਠੀਕ ਹੈ ਜੀ।
ਦੇਖੋ ਜੀ, ਹੁਣ ਸਾਰੇ ਸੂਟ ਤੁਸੀਂ ਆਪਣੇ ਦੇਖ ਲਏ ਨੇ, ਹੈ ਨਾ? ਸਾਰੇ ਸੂਟ ਆਪਾਂ ਤੁਹਾਨੂੰ ਪ੍ਰੋਪਰ ਸਾਰਾ ਦੱਸ ਦਿੱਤਾ ਵੀਡੀਓ ਦੇ ਵਿੱਚ। ਹੁਣ ਇਹ ਤੁਹਾਨੂੰ ਕਿੱਦਾਂ ਦੇ ਲੱਗੇ ਆ ਸਾਰੇ ਸੂਟ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਤੇ ਲਾਈਕ ਵੀ ਕਰਿਆ ਕਰੋ ਨਾਲ, ਤੇ ਚੈਨਲ ਨੂੰ ਸਬਸਕ੍ਰਾਈਬ ਹੈ ਜਿਹੜਾ ਉਹ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.